ਗੁਰੂ ਰੂਪ ਪਿਆਰੀ ਸਾਧ ਸੰਗਤ, ਅੱਜ ਆਪਾਂ ਇੱਕ ਬਹੁਤ ਹੀ ਅਹਿਮ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਾਡੇ ਵਿੱਚ ਬਹੁਤ ਲੋਕਾਂ ਨੂੰ ਗਰੂਰ ਹੁੰਦਾ, ਆਪਣੀ ਸੋਚ ਦੇ ਉੱਤੇ ਮਾਣ ਹੁੰਦਾ। ਬਹੁਤ ਸਾਰੇ ਲੋਕ ਇੱਕ ਥਾਂ ਤੇ ਬੈਠੇ ਚਾਰ ਲੋਕਾਂ ਦੇ ਵਿੱਚ ਅਕਸਰ ਇੱਕ ਗੱਲਬਾਤ ਸੋਚਦੇ ਐ ਕਿ ਮੇਰੇ ਜਿੱਡਾ ਸਿਆਣਾ ਕੋਈ ਨਹੀਂ, ਮੇਰੇ ਜਿੱਡਾ ਗਿਆਨਵਾਨ ਕੋਈ ਨਹੀਂ। ਸਾਨੂੰ ਸਾਰਿਆਂ ਨੂੰ ਇਹ ਭੁਲੇਖਾ ਹੁੰਦਾ, ਅਸੀਂ ਮੰਨੀਏ ਜਾਂ ਨਾ ਮੰਨੀਏ। ਬਹੁਤ ਘੱਟ ਹੀ ਹੁੰਦਾ, ਬਹੁਤ ਘੱਟ ਉਹ ਲੋਕਾਂ ਦਾ ਘੇਰਾ ਹੁੰਦਾ ਜਿਨ੍ਹਾਂ ਦੇ ਵਿੱਚ ਬੈਠ ਕੇ ਇਹ ਸਾਨੂੰ ਮਹਿਸੂਸ ਹੁੰਦਾ ਕਿ ਨਹੀਂ, ਇਹ ਸਾਡੇ ਤੋਂ ਵੱਧ ਸਿਆਣੇ ਆ। ਬਹੁਤੀ ਵਾਰ ਅਸੀਂ ਇੱਕ ਘਮੰਡ ਦੇ ਵਿੱਚ ਰਹਿੰਦੇ ਹਾਂ, ਅਸੀਂ ਇੱਕ ਗਰੂਰ ਦੇ ਵਿੱਚ ਰਹਿੰਦੇ ਹਾਂ ਕਿ ਇਹ ਜਿੰਨੇ ਵੀ ਲੋਕ ਹੈ ਇਹ ਮੇਰੇ ਜਿੰਨੇ ਅਕਲਮੰਦ ਨਹੀਂ, ਮੈਂ ਹੀ ਅਕਲਮੰਦ ਹਾਂ। ਸੋ ਅੱਜ ਦੀ ਗੱਲਬਾਤ ਆਪਾਂ ਕਰਨੀ ਹੈ ਕਿ ਉਹ ਕਿਹੜੀ ਗੱਲਬਾਤ ਹੈ ਜਿਹੜੀ ਹਮੇਸ਼ਾ ਸਾਨੂੰ ਘਾਟੇ ਵੱਲ ਨੂੰ ਲੈ ਜਾਂਦੀ ਹੈ, ਹਮੇਸ਼ਾ ਸਾਡਾ ਨੁਕਸਾਨ ਕਰਵਾ ਦਿੰਦੀ ਹੈ। ਚਾਰ ਲੋਕਾਂ ਦੇ ਵਿੱਚ ਬੈਠਣਾ ਤਾਂ ਕਿਸ ਤਰੀਕੇ ਨਾਲ ਵਿਚਰਨਾ ਚਾਹੀਦਾ ਹੈ। ਇੱਕ ਸੰਤ ਫਕੀਰ ਜੀ ਨੇ ਤਿੰਨ ਗੱਲਾਂ ਦੱਸੀਆਂ ਨੇ। ਉਹ ਕਿਹੜੀਆਂ ਤਿੰਨ ਗੱਲਾਂ ਨੇ, ਉਹ ਕਿਹੜੀਆਂ ਤਿੰਨ ਅਹਿਮ ਸਿੱਖਿਆਵਾਂ ਨੇ ਜੋ ਸਾਨੂੰ ਹਰ ਪਲ ਤੇ, ਪੈਰ ਪੈਰ ਤੇ, ਮੋੜ ਮੋੜ ਤੇ ਕੰਮ ਆ ਸਕਦੀਆਂ ਨੇ। ਜੇ ਉਹ ਅਸੀਂ ਲੜ ਬੰਨੀਆਂ ਹੋਣਗੀਆਂ, ਜੇ ਅਸੀਂ ਪੱਲੇ ਬੰਨੀਆਂ ਹੋਣਗੀਆਂ, ਤਾਂ ਕਿਵੇਂ ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਇੱਕ ਇੱਕ ਕਰਕੇ ਤਰੱਕੀ ਦੀ ਪੌੜੀ ਚੜ੍ਹਦੇ ਜਾਵਾਂਗੇ ਤੇ ਫਿਰ ਸਿਖਰਾਂ ਤੇ ਪਹੁੰਚ ਜਾਵਾਂਗੇ। ਗੁਰੂ ਰੂਪ ਪਿਆਰੀ ਸਾਧ ਸੰਗਤ, ਸਾਡੀ ਹਰ ਇੱਕ ਗੱਲ ਜਿਹੜੀ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਹਦੇ ਪਿੱਛੇ ਇੱਕ ਮਾਤਰ ਉਦੇਸ਼ ਇਹ ਹੁੰਦਾ ਕਿ ਅਸੀਂ ਗੁਰੂ ਵਾਲੇ ਬਣੀਏ, ਅਸੀਂ ਗੁਰੂ ਦੇ ਨਾਲ ਪਿਆਰ ਕਰੀਏ, ਸਾਨੂੰ ਪਤਾ ਲੱਗੇ ਕਿ ਗੁਰੂ ਸਾਹਿਬ ਸਾਨੂੰ ਕਿੰਨੀਆਂ ਸਿੱਖਿਆਵਾਂ ਦੇ ਗਏ ਨੇ, ਅਸੀਂ ਪਰਮਾਤਮਾ ਦਾ ਡਰ ਭੈ ਮੰਨਣ ਲੱਗੀਏ। ਬਹੁਤ ਸਾਰੇ ਲੋਕ ਗੁਰੂ ਨੂੰ ਭੁੱਲ ਜਾਂਦੇ ਨੇ, ਵਿਸਾਰ ਦਿੰਦੇ ਨੇ, ਕਿਸੇ ਵੀ ਕੰਮਕਾਰ ਦੇ ਵਿੱਚ ਪਰਮਾਤਮਾ ਨੂੰ ਯਾਦ ਨਹੀਂ ਰੱਖਦੇ। ਉਦੋਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਜਦੋਂ ਕਿਸੇ ਮੁਸੀਬਤ, ਕਿਸੇ ਦੁੱਖ ਦੀ ਘੜੀ ਦੇ ਵਿੱਚ ਘਿਰ ਜਾਂਦੇ ਹਾਂ, ਫਿਰ ਆਪਾਂ ਗਿਲੇ ਸ਼ਿਕਵੇ ਵੀ ਪਰਮਾਤਮਾ ਨਾਲ ਕਰਦੇ ਹਾਂ। ਪਰ ਜਦੋਂ ਸਾਡੇ ਤੇ ਚੰਗਾ ਸਮਾਂ ਚੱਲ ਰਿਹਾ ਹੁੰਦਾ, ਬਹੁਤ ਘੱਟ ਹੀ ਲੋਕ ਹੁੰਦੇ ਆ ਸਾਡੇ ਵਿੱਚੋਂ ਮੇਰੇ ਵਰਗੇ ਭੁੱਲ ਜਾਂਦੇ ਨੇ ਪਰਮਾਤਮਾ ਨੂੰ, ਸਿਰਫ ਮਾੜੇ ਸਮੇਂ ਦੇ ਵਿੱਚ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ ਤੇ ਉਦੋਂ ਹੀ ਪਰਮਾਤਮਾ ਦੇ ਨਾਲ ਉਲਾਂਭਾ ਦਿੰਦੇ ਆ। ਖੈਰ, ਅੱਜ ਦੀ ਗੱਲਬਾਤ ਤੇ ਆਉਂਦੇ ਹਾਂ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਸੰਤ ਫਕੀਰ ਜੀ ਸਨ। ਬਹੁਤ ਸਾਰੇ ਲੋਕਾਂ ਦੀ ਉਹਨਾਂ ਨੇ ਸੰਗਤੀ ਕੀਤੀ, ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਬਹੁਤ ਸਾਰੇ ਗ੍ਰੰਥਾਂ ਦਾ ਅਧਿਐਨ ਕੀਤਾ, ਬਹੁਤ ਸਾਰਾ ਸਮਾਂ ਉਹਨਾਂ ਨੇ ਤਪੱਸਿਆ ਕੀਤੀ, ਜਪ ਤਪ ਕੀਤਾ। ਇੱਕ ਸਮਾਂ ਆ ਗਿਆ, ਉਹਨਾਂ ਨੂੰ ਲੱਗਣ ਲੱਗਿਆ ਕਿ ਹੁਣ ਜੋ ਕੁਝ ਮੈਂ ਸਿੱਖਿਆ ਹੈ ਇਹ ਜਾ ਕੇ ਲੋਕਾਂ ਨੂੰ ਵੀ ਦੱਸਾਂ। ਜਦੋਂ ਵੀ ਕਿਤੇ ਜਾਂਦੇ, ਲੋਕ ਉਹਨਾਂ ਦਾ ਬੜਾ ਆਦਰ ਸਤਿਕਾਰ ਕਰਦੇ, ਪਿਆਰ ਦੇ ਨਾਲ ਉਹਨਾਂ ਨੂੰ ਮਿਲਦੇ, ਉਹਨਾਂ ਦੀ ਸੇਵਾ ਕਰਦੇ। ਸਮਾਂ ਬੀਤਦਾ ਗਿਆ, ਲੋਕ ਉਹਨਾਂ ਦੀ ਬਹੁਤ ਪ੍ਰਸ਼ੰਸਾ ਕਰਨ ਲੱਗੇ। ਇੱਕ ਨਗਰ ਤੋਂ ਦੂਜੇ ਨਗਰ, ਦੂਜੇ ਨਗਰ ਤੋਂ ਦੂਜੇ ਨਗਰ, ਇਸ ਤਰੀਕੇ ਨਾਲ ਉਹ ਤੁਰਦੇ ਫਿਰਦੇ ਆਪਣੀ ਸਿੱਖਿਆ ਦਾ ਮੁਜ਼ਾਹਰਾ ਕਰਦੇ। ਜੋ ਕੁਝ ਉਹਨਾਂ ਨੇ ਸਿੱਖਿਆ ਸੀ, ਤਪੱਸਿਆ ਕੀਤੀ ਸੀ, ਉਹ ਲੋਕਾਂ ਨੂੰ ਕੁਝ ਨਾ ਕੁਝ ਦੱਸਦੇ। ਪਰ ਸਮਾਂ ਪੈਣ ਤੇ ਉਹਨਾਂ ਦੇ ਮਨ ਦੇ ਅੰਦਰ ਇੱਕ ਚੀਜ਼ ਘਰ ਕਰ ਗਈ। ਉਹ ਇਹ ਚੀਜ਼ ਸੀ ਕਿ ਮੇਰੇ ਜਿੱਡਾ ਸਿਆਣਾ ਕੋਈ ਨਹੀਂ, ਮੇਰੇ ਜਿੱਡਾ ਗਿਆਨੀ ਤਾਂ ਸ਼ਾਇਦ ਇਸ ਜਹਾਨ ਦੇ ਉੱਤੇ ਕੋਈ ਨਹੀਂ।
ਗੁਰੂ ਰੂਪ ਪਿਆਰੀ ਸਾਧ ਸੰਗਤ, ਜਦੋਂ ਇੱਕ ਬੰਦਾ ਹੰਕਾਰੀ ਹੋ ਜਾਂਦਾ ਹੈ ਨਾ, ਚਾਹੇ ਉਹ ਕੋਈ ਸਧਾਰਨ ਪੁਰਸ਼ ਹੋਵੇ ਜਾਂ ਕੋਈ ਮਹਾਂਪੁਰਸ਼ ਹੋਵੇ। ਮਹਾਂਪੁਰਸ਼ ਤਾਂ ਵੈਸੇ ਹੰਕਾਰੀ ਹੁੰਦੇ ਨਹੀਂ, ਪਰ ਮੰਨ ਲਵੋ ਕਿ ਕੋਈ ਬਹੁਤ ਉੱਤਮ ਇਨਸਾਨ ਜਦੋਂ ਹੰਕਾਰੀ ਹੋ ਜਾਂਦਾ ਹੈ ਤਾਂ ਫਿਰ ਉਹਨੂੰ ਝਟਕਾ ਜ਼ਰੂਰ ਦਿੱਤਾ ਜਾਂਦਾ ਹੈ। ਜਿੰਨਾ ਚਿਰ ਉਹਨੂੰ ਝਟਕਾ ਨਾ ਆਵੇ, ਓਨਾ ਚਿਰ ਉਹ ਫਿਰ ਗਲਤ ਸਿੱਖਿਆਵਾਂ ਦਿੰਦਾ ਹੈ। ਉਹ ਬੰਦੇ ਨੂੰ ਬੰਦਾ ਨਹੀਂ ਸਮਝਦਾ, ਖੁਦ ਨੂੰ ਰੱਬ ਸਮਝਣ ਲੱਗ ਪੈਂਦਾ ਹੈ। ਇਹੀ ਕੁਛ ਇਸ ਸੰਤ ਫਕੀਰ ਦੇ ਨਾਲ ਹੋਇਆ। ਸੰਤ ਫਕੀਰ ਨੂੰ ਲੱਗਿਆ ਕਿ ਮੇਰੇ ਜਿੱਡਾ ਗਿਆਨਵਾਨ ਕੋਈ ਨਹੀਂ, ਮੈਂ ਤਾਂ ਹਰ ਇੱਕ ਗੱਲ ਦੀ ਪੂਰੀ ਤਹਿ ਤੱਕ ਜਾਣਕਾਰੀ ਰੱਖਦਾ ਹਾਂ, ਮੇਰੇ ਜਿੰਨੀ ਜਾਣਕਾਰੀ ਕਿਸੇ ਵੀ ਹੋਰ ਨੂੰ ਨਹੀਂ। ਮੈਨੂੰ ਕਿਸੇ ਵੀ ਵਿਸ਼ੇ ਤੇ ਰੋਕ ਕੇ ਕੋਈ ਵੀ ਕੁਛ ਪੁੱਛ ਲਵੇ, ਮੈਨੂੰ ਕਿਸੇ ਵੀ ਵਿਸ਼ੇ ਦੇ ਉੱਤੇ ਕੋਈ ਮੇਰੇ ਨਾਲ ਬਹਿਸ ਬਸਈਆ ਵੀ ਕਰ ਲਵੇ, ਉਹਦੀ ਵੀ ਮੈਨੂੰ ਇੱਕ ਇੱਕ ਗੱਲ ਦਾ ਪੂਰਾ ਪਤਾ ਹੁੰਦਾ ਹੈ, ਇੱਕ ਇੱਕ ਗੱਲ ਦਾ ਪੂਰਾ ਅੰਦਾਜ਼ਾ ਹੁੰਦਾ ਹੈ। ਸਮਾਂ ਬੀਤਿਆ, ਜਦੋਂ ਹੰਕਾਰ ਸਿਖਰਾਂ ਤੇ ਪਹੁੰਚ ਗਿਆ ਤਾਂ ਇੱਕ ਨਗਰ ਦੇ ਵਿੱਚ ਪਹੁੰਚੇ। ਇਹ ਬੜਾ ਵਿਸ਼ਾਲ ਨਗਰ ਸੀ, ਬਹੁਤ ਵੱਡਾ ਨਗਰ ਸੀ। ਇਸ ਨਗਰ ਦੇ ਵਿੱਚ ਲੋਕ ਗਿਆਨੀ ਲੋਕਾਂ ਦੀ, ਤਪਸਵੀ ਲੋਕਾਂ ਦੀ ਬਹੁਤ ਇੱਜ਼ਤ ਮਾਣ ਕਰਦੇ ਸਨ। ਉਹਨਾਂ ਨੂੰ ਧੱਕੇ ਨਾਲ ਕਹਿੰਦੇ ਸਨ ਕਿ ਸਾਡੇ ਨਗਰ ਜੇਕਰ ਤੁਸੀਂ 2 ਦਿਨਾਂ ਦੇ ਲਈ ਆਏ ਹੋ ਤਾਂ 4 ਦਿਨ ਬਿਤਾਓ, ਹਫ਼ਤੇ ਲਈ ਆਏ ਹੋ ਤਾਂ 2 ਹਫ਼ਤੇ ਲਾਓ, ਮਹੀਨੇ ਲਈ ਆਏ ਹੋ ਤਾਂ 2-4 ਮਹੀਨੇ ਲਾ ਕੇ ਜਾਇਓ, ਉਸ ਤੋਂ ਪਹਿਲਾਂ ਨਹੀਂ ਜਾਣ ਦੇਣਾ। ਸਾਨੂੰ ਸੇਵਾ ਭਾਵਨਾ ਦਾ ਪੂਰਾ ਸਮਾਂ ਦਿੱਤਾ ਜਾਵੇ। ਖੈਰ, ਇਹ ਜਦੋਂ ਇਸ ਪਿੰਡ ਪਹੁੰਚੇ, ਇਹਨਾਂ ਦਾ ਬਹੁਤ ਆਦਰ ਮਾਣ ਹੋਇਆ। ਭਾਂਤ ਭਾਂਤ ਦੇ ਪਕਵਾਨ ਪੱਕ ਕੇ ਆਇਆ ਕਰਨ, ਹਰ ਇੱਕ ਨੂੰ ਇਹ ਸੁਬਾਹ ਸ਼ਾਮ ਕੁਛ ਨਾ ਕੁਛ ਦੱਸਿਆ ਕਰਨ। ਨਗਰ ਵਾਲੇ ਬੜੇ ਖੁਸ਼ ਸਨ ਕਿ ਇੱਕ ਪਹੁੰਚੇ ਹੋਏ ਸੰਤ ਫਕੀਰ ਆਏ ਨੇ, ਤੇ ਸੰਤ ਫਕੀਰ ਇਸ ਗੱਲ ਦੇ ਗਰੂਰ ਵਿੱਚ ਸਨ ਕਿ ਮੇਰੇ ਵਰਗਾ ਤੇ ਕੋਈ ਹੈ ਹੀ ਨਹੀਂ। ਇੱਕ ਦਿਨ ਇੱਕ ਸੱਥ ਦੇ ਵਿੱਚ ਬਹੁਤ ਸਾਰੇ ਲੋਕ ਬੈਠੇ ਹੋਏ ਸਨ। ਫਕੀਰ ਜੀ ਦੀ ਆਦਤ ਸੀ ਕਿ ਸਵੇਰ ਤੇ ਸ਼ਾਮ ਲੋਕਾਂ ਨਾਲ ਵਿਚਾਰ ਗੋਸ਼ਟੀ ਕਰਦੇ ਸਨ, ਬਾਕੀ ਦਾ ਸਮਾਂ ਉਹ ਟਹਿਲਿਆ ਵੀ ਕਰਦੇ ਸਨ। ਨਗਰ ਦੇ ਵਿੱਚ ਤੁਰ ਫਿਰ ਕੇ ਨਗਰ ਦਾ ਮਾਹੌਲ ਦੇਖਿਆ ਕਰਦੇ ਸਨ। ਉਹਨਾਂ ਦੇਖਿਆ ਕਿ ਸੱਥ ਦੇ ਵਿੱਚ ਕਾਫੀ ਇਕੱਠ ਹੈ, ਸਾਹਮਣੇ ਕੁਝ ਦੁਕਾਨਾਂ ਵੀ ਹਨ, ਤੇ ਇੱਕ ਬੱਚਾ ਹੱਥ ਦੇ ਵਿੱਚ ਇੱਕ ਮੋਮਬੱਤੀ ਲੈ ਕੇ ਚੱਲ ਕੇ ਉਹਨਾਂ ਵੱਲ ਨੂੰ ਆ ਰਿਹਾ ਹੈ। ਫਕੀਰ ਜੀ ਨੂੰ ਲੱਗਿਆ ਕਿ ਇਹ ਬਹੁਤ ਸਹੀ ਸਮਾਂ ਹੈ। ਇਹ ਜਿੰਨੇ ਵੀ ਚਿਹਰੇ ਦੇਖ ਰਿਹਾ ਹਾਂ ਸੱਥ ਵਿੱਚ ਬੈਠੇ ਹੋਏ, ਦੁਕਾਨਾਂ ਤੇ ਕੁਝ ਲੋਕ ਖਰੀਦਣ, ਕੁਝ ਚੀਜ਼ਾਂ ਫਰੋਖਤ ਕਰਨ ਆਏ ਨੇ, ਕੁਝ ਦੁਕਾਨਦਾਰ ਵੀ ਹਨ। ਇਹਨਾਂ ਦੇ ਵਿੱਚੋਂ ਬਹੁਤ ਘੱਟ ਲੋਕ ਮੇਰੇ ਕੋਲੇ ਪਹੁੰਚੇ ਨੇ ਵਿਚਾਰ ਗੋਸ਼ਟੀ ਕਰਨ। ਜੇਕਰ ਮੈਂ ਬੱਚੇ ਦੇ ਨਾਲ ਕੋਈ ਵਿਚਾਰ ਵਟਾਂਦਰਾ ਕਰਾਂਗਾ, ਬੱਚੇ ਨੂੰ ਕੋਈ ਕੰਮ ਦੀ ਗੱਲ ਪੁੱਛ ਕੇ ਉਹਦਾ ਉੱਤਰ ਦਿਆਂਗਾ, ਇਹ ਲੋਕ ਬੜੇ ਮੁਤਾਸਰ ਹੋਣਗੇ। ਇਹਨਾਂ ਲੋਕਾਂ ਨੂੰ ਪਤਾ ਲੱਗੇਗਾ ਕਿ ਇੱਕ ਗਿਆਨਵਾਨ, ਇੱਕ ਪਹੁੰਚਿਆ ਹੋਇਆ ਪੁਰਸ਼ ਆਇਆ ਹੈ। ਉੱਚੇ ਸਵਰ ਦੇ ਵਿੱਚ ਉਹਨਾਂ ਉਸ ਬੱਚੇ ਨੂੰ ਆਵਾਜ਼ ਮਾਰੀ ਕਿ ਪੁੱਤਰ ਜੀ, ਮੇਰੀ ਗੱਲ ਸੁਣੋ। ਇਹ ਬੋਲ ਇੰਨੇ ਕੁ ਜ਼ੋਰ ਦਾ ਸੀ ਕਿ ਉੱਥੇ ਮੌਜੂਦ ਹਰ ਇੱਕ ਬੰਦੇ ਨੇ ਸੁਣਿਆ। ਹਰ ਇੱਕ ਬੰਦੇ ਦਾ ਧਿਆਨ ਉਧਰ ਨੂੰ ਸੀ। ਪਤਾ ਸਾਰਿਆਂ ਨੂੰ ਸੀ ਕਿ ਇੱਕ ਪੁਰਸ਼ ਸਾਡੇ ਨਗਰ ਆਇਆ ਹੈ, ਪਰ ਬਹੁਤਿਆਂ ਨੇ ਹਜੇ ਜਾਣਾ ਸੀ, ਉਹਨਾਂ ਦਾ ਸਮਾਂ ਲੱਗਣਾ ਸੀ, ਅਜੇ ਉਹਨਾਂ ਨੇ ਉੱਥੇ ਜਾ ਕੇ ਗੱਲਬਾਤ ਸੁਣੀ ਨਹੀਂ ਸੀ। ਜਦੋਂ ਇਹ ਬੋਲ ਸੁਣਿਆ, ਸਭ ਨੂੰ ਲੱਗਿਆ ਕਿ ਇਹ ਫਕੀਰ ਜੀ ਕੋਈ ਅੱਛੀ ਗੱਲਬਾਤ ਕਰਨਗੇ, ਅਸੀਂ ਵੀ ਨੇੜੇ ਨੂੰ ਹੋ ਕੇ ਸੁਣ ਲਈਏ।
ਜਦੋਂ ਫ਼ਕੀਰ ਜੀ ਇਸ ਬੱਚੇ ਦੇ ਨਾਲ ਗੱਲਬਾਤ ਕਰਨ ਲੱਗੇ, ਸਾਰੇ ਨੇੜੇ ਨੇੜੇ ਹੋ ਗਏ, ਬਿਲਕੁਲ ਇੱਕ ਚੁੱਪ ਪਸਰ ਗਈ, ਸ਼ਾਂਤੀ ਫੈਲ ਗਈ ਕਿ ਪਤਾ ਤਾਂ ਕਰੀਏ ਕਿ ਕਿਹੜੀ ਗੱਲਬਾਤ ਕਰਦੇ ਨੇ। ਫ਼ਕੀਰ ਜੀ ਨੇ ਪੁੱਛਿਆ ਕਿ ਕਾਕਾ ਜੀ, ਕਿੱਥੋਂ ਆਏ ਹੋ, ਕਿੱਥੇ ਚੱਲੇ ਹੋ? ਉਸ ਬੱਚੇ ਨੇ ਦੱਸਿਆ ਕਿ ਮੈਂ ਆਪਣੇ ਘਰੋਂ ਆਇਆ ਹਾਂ, ਫਲਾਣੀ ਥਾਂ ਤੇ ਚੱਲਿਆ ਹਾਂ। ਕਹਿਣ ਲੱਗੇ ਕਿ ਜਦੋਂ ਘਰੋਂ ਨਿਕਲਿਆ ਹੋਏਗਾ ਉਦੋਂ ਤਾਂ ਤੂੰ ਮੋਮਬੱਤੀ ਪਹਿਲਾਂ ਤਾਂ ਨਹੀਂ ਜਲਦੀ ਹੋਏਗੀ, ਪਰ ਬਾਅਦ ਵਿੱਚ ਤੂੰ ਇਹ ਮੋਮਬੱਤੀ ਜਿਹੜੀ ਤੇਰੀ ਹੱਥ ਦੇ ਵਿੱਚ ਫੜੀ ਹੋਈ ਹੈ ਇਹਨੂੰ ਜਲਾਇਆ ਹੋਵੇਗਾ। ਕਹਿਣ ਲੱਗਾ ਜੀ ਬਿਲਕੁਲ ਸੱਤ ਬਚਨ, ਜਿਵੇਂ ਤੁਸੀਂ ਕਿਹਾ ਬਿਲਕੁਲ ਇਸੇ ਤਰੀਕੇ ਨਾਲ। ਕਹਿਣ ਲੱਗੇ ਪਰ ਤੇਰੇ ਮਨ ਦੇ ਵਿੱਚ ਕੋਈ ਉਤਸੁਕਤਾ ਨਹੀਂ ਆਈ ਕਿ ਇਹਦੇ ਵਿੱਚ ਅਚਾਨਕ ਪ੍ਰਕਾਸ਼ ਕਿੱਥੋਂ ਆਇਆ? ਇਹ ਰੌਸ਼ਨੀ ਜਿਹੜੀ ਅੰਧਕਾਰ ਨੂੰ ਦੂਰ ਕਰਦੀ ਹੈ, ਹਨੇਰੇ ਨੂੰ ਦੂਰ ਕਰਦੀ ਹੈ, ਇਹ ਰੌਸ਼ਨੀ ਕਿੱਥੋਂ ਆਈ? ਤੇਰੇ ਮਨ ਦੇ ਵਿੱਚ ਵਿਚਾਰ ਨਹੀਂ ਆਇਆ? ਤੇਰੇ ਮਨ ਦੇ ਵਿੱਚ ਸਵਾਲ ਆਉਣਾ ਬਣਦਾ ਸੀ, ਇਹ ਕਿਉਂ ਨਾ ਆਇਆ? ਉਹ ਫ਼ਕੀਰ ਜੀ ਦੀ ਗੱਲ ਸੁਣ ਹੀ ਰਿਹਾ ਸੀ, ਸਾਰੇ ਗੱਲ ਬੜੇ ਗੌਰ ਦੇ ਨਾਲ ਸੁਣ ਰਹੇ ਸੀ ਜਿੰਨੇ ਵੀ ਲੋਕ ਖੜੇ ਹੋਏ ਸੀ, ਕਿ ਫ਼ਕੀਰ ਜੀ ਸਵਾਲ ਪੁੱਛ ਕੇ ਬੱਚੇ ਤੋਂ ਬਾਅਦ ਵਿੱਚ ਉੱਤਰ ਦੇਣਗੇ ਤੇ ਉੱਤਰ ਪੱਲੇ ਬੰਨ੍ਹਣ ਵਾਲਾ ਹੋਏਗਾ। ਪਰ ਉਹ ਇਹ ਗੱਲਬਾਤ ਜਦੋਂ ਕਰ ਹੀ ਰਹੇ ਸਨ, ਬੱਚੇ ਨੇ ਅਚਾਨਕ ਉਸ ਮੋਮਬੱਤੀ ਦੇ ਉੱਤੇ ਫੂਕ ਮਾਰੀ, ਜ਼ੋਰਦਾਰ ਫੂਕ ਮਾਰੀ ਤੇ ਫੂਕ ਮਾਰ ਕੇ ਕਿਹਾ ਕਿ ਹੇ ਮਹਾਂਪੁਰਸ਼, ਹੁਣ ਦੱਸੋ ਕਿ ਇਹ ਕਿੱਥੇ ਗਿਆ? ਇਹ ਜੋ ਰੌਸ਼ਨੀ ਸੀ, ਇਹ ਪ੍ਰਕਾਸ਼ ਸੀ, ਇਹਦਾ ਉੱਤਰ ਤੁਸੀਂ ਮੈਨੂੰ ਦੇ ਦਿਓ, ਇਹ ਕਿੱਥੇ ਗਿਆ? ਫ਼ਕੀਰ ਜੀ ਨਿਰ ਉੱਤਰ ਹੋ ਗਏ। ਫ਼ਕੀਰ ਜੀ ਨੇ ਸੋਚਿਆ ਵੀ ਨਹੀਂ ਸੀ ਕਿ ਇੱਕ ਛੋਟਾ ਜਿਹਾ ਬਾਲ ਇੰਨੀ ਛੋਟੀ ਉਮਰ ਦੇ ਵਿੱਚ, ਜਿਹੜਾ ਛੋਟੀ ਬਾਲ ਅਵਸਥਾ ਦੇ ਵਿੱਚ ਮੇਰੇ ਸਾਹਮਣੇ ਖੜਾ ਹੈ, ਜਦੋਂ ਮੈਂ ਇਹਨੂੰ ਸਵਾਲ ਕਰੂੰਗਾ ਇਹ ਅੱਗੋਂ ਮੈਨੂੰ ਸਵਾਲ ਦਾਗ ਦੇਊਗਾ, ਤੇ ਸਵਾਲ ਵੀ ਐਸਾ ਜਿਹਦਾ ਮੇਰੇ ਕੋਲੇ ਉੱਤਰ ਨਹੀਂ। ਮੈਂ ਤਾਂ ਇਹਨੂੰ ਸਵਾਲ ਪੁੱਛਿਆ ਸੀ ਕਿ ਚਾਰ ਲੋਕ ਵਾਹੋ ਵਾਹੀ ਕਰਨਗੇ, ਪ੍ਰਸ਼ੰਸਾ ਕਰਨਗੇ, ਪਰ ਇਹਨੇ ਤਾਂ ਮੈਨੂੰ ਧਰਮ ਸੰਕਟ ਦੇ ਵਿੱਚ ਪਾ ਦਿੱਤਾ। ਹੁਣ ਇਹਦਾ ਕੀ ਉੱਤਰ ਦੇਵਾਂ ਕਿ ਇਹ ਜਿਹੜਾ ਪ੍ਰਕਾਸ਼ ਸੀ, ਇਹ ਜਿਹੜੀ ਰੌਸ਼ਨੀ ਸੀ, ਇਹ ਕਿੱਥੇ ਚਲੀ ਗਈ? ਫ਼ਕੀਰ ਜੀ ਨੂੰ ਉਦੋਂ ਸਮਝ ਆ ਗਿਆ ਕਿ ਸਿੱਖਿਆ ਜਿੰਨੀ ਮਰਜ਼ੀ ਹੋਵੇ ਉਨੀ ਘੱਟ ਹੈ। ਜਿੰਨਾ ਮਰਜ਼ੀ ਆਪਾਂ ਗਿਆਨ ਪ੍ਰਾਪਤ ਕੀਤਾ ਹੋਵੇ, ਜਿੰਨੀਆਂ ਮਰਜ਼ੀ ਪੁਸਤਕਾਂ ਪੜ੍ਹੀਆਂ ਹੋਣ, ਸਾਨੂੰ ਆਪਣੇ ਗਿਆਨ ਦੇ ਉੱਤੇ ਮਾਣ ਨਹੀਂ ਕਰਨਾ ਚਾਹੀਦਾ, ਸਾਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਅੱਜ।